ਨਿਊਜ਼ੀਲੈਂਡ ਦੇ ਇਸ ਸਟੂਡੈਂਟ ਦੀ ਨਾ ਕਹਾਣੀ ਬਹੁਤ ਵਿਚਿੱਤਰ ਆ ਸੱਜਣੋ। ਇਹ ਬੰਦਾ ਪੜਨ ਗਿਆ, ਪੜਨ ਜਾ ਕੇ ਉੱਥੇ ਉਹਨੂੰ ਇਹਨੂੰ ਇਹ ਮਹਿਸੂਸ ਹੋਇਆ ਵੀ ਯਾਰ ਆਪਾਂ ਨੂੰ ਯਾਰ ਇੰਡੀਆ ਜਾ ਕੇ ਕੰਮ ਕਰਨਾ ਚਾਹੀਦਾ, ਜਦੋਂ ਮਿਹਨਤ ਹੀ ਕਰਨੀ ਤਾਂ ਆਪਦੇ ਦੇਸ਼ 'ਚ ਕਰਦੇ ਆ। ਇੱਥੇ ਆ ਕੇ ਇਹ ਬੰਦਾ ਕੀ ਕਰਦਾ ਕਿ ਸਾਈਲੇਜ ਦਾ ਕੰਮ ਕਰਨਾ ਸਟਾਰਟ ਕਰ ਦਿੰਦਾ, ਆਪਦੀਆਂ ਮਸ਼ੀਨਾਂ ਲਿਆਉਂਦਾ। ਉਹ ਮਸ਼ੀਨਾਂ ਕਰਦੀਆਂ ਖੱਜਲ ਖਰਾਬ, ਤੇ ਉਸ ਤੋਂ ਬਾਅਦ ਖੱਜਲ ਖਰਾਬ ਹੋਣ ਤੋਂ ਬਾਅਦ ਟੁੱਟਦਾ ਨਹੀਂ, ਕੀ ਬਣ ਜਾਂਦਾ। ਆਪਾਂ ਗੁਰਿੰਦਰ ਨਾਲ ਗੱਲਬਾਤ ਕਰਦੇ ਹਾਂ। ਕਹਾਣੀ ਬੜੀ ਇੰਟਰਸਟਿੰਗ ਆ। ਹਰੇਕ ਸਟਰਗਲ ਕਰਨ ਵਾਲੇ ਸਟੂਡੈਂਟ, ਕਿਸੇ ਵੀ ਬੰਦੇ ਦੇ ਜਿਹਨੇ ਬਾਹਰੋਂ ਆ ਕੇ ਵੀ ਇੱਥੇ ਪੈਰ ਲਾਉਣੇ ਆ ਜਾਂ ਇਧਰੋਂ ਜਾਣਾ ਚਾਹੁੰਦਾ ਬਾਹਰ ਪਰ ਦਿਲ ਨਹੀਂ ਕਰਦਾ, ਉਹ ਬੰਦੇ ਵਾਸਤੇ ਕਹਾਣੀ ਬੜੀ ਇੰਟਰਸਟਿੰਗ ਆ। ਬਾਈ ਗੁਰਿੰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਗੁਰਿੰਦਰ, ਕੀ ਕਰਦਾ ਸੀ ਨਿਊਜ਼ੀਲੈਂਡ 'ਚ, ਕੀ ਕਰਦਾ ਹੁੰਦਾ ਸੀ?
ਨਿਊਜ਼ੀਲੈਂਡ 'ਚ ਜੀ ਮੈਂ ਸਟੱਡੀ ਕਰਨ ਗਿਆ ਸੀਗਾ।
ਹੂੰ।
ਤੇ ਸਟੱਡੀ ਮੈਂ ਕਰਦਾ ਸੀਗਾ I T ਦੀ ਜੀ।
ਹੂੰ।
ਇੱਥੇ ਥਾਪਰ 'ਚ I T ਦੀ ਕੀਤੀ ਸੀ ਡਿਪਲੋਮਾ ਤਿੰਨ ਸਾਲ ਦਾ।
ਹੂੰ।
ਉੱਥੇ ਵੀ I T the continue ਕੀਤੀ ਸੀਗੀ, ਬਟ ਉੱਥੇ ਦੂਜੇ ਸਾਲ ਦੀ ਸਟੱਡੀ ਮੈਂ ਵੈਲਡਿੰਗ ਦੀ ਲੈ ਲਈ ਸੀਗੀ ਜੀ, ਕਿਉਂਕਿ ਉੱਥੇ ਪੀ ਆਰ ਆਪਾਂ ਛੇਤੀ ਹੋ ਜਾਂਦੇ ਆ ਉਹਦੇ ਵਿੱਚ।
ਹੂੰ। ਹੂੰ। ਹੂੰ ਹੂੰ ਹੂੰ।
ਉੱਥੇ ਸਟੱਡੀ ਲੈ ਲਈ ਸੀ, ਸਟੱਡੀ ਕੰਪਲੀਟ ਕਰ ਲਈ ਸੀਗੀ। ਉਹ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ ਜੀ, ਤਿੰਨ ਕੁ ਸਾਲ ਤਕਰੀਬਨ ਮੈਂ ਜੌਬ ਕੀਤੀ ਆ ਉੱਥੇ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਕੁਛ ਕਾਰਨਾਂ ਕਰਕੇ ਮੈਂ ਬਿਮਾਰ ਹੋ ਗਿਆ ਸੀਗਾ ਜੀ।
ਹੂੰ।
ਫਿਰ ਮੈਂ ਵਾਪਸ ਆ ਗਿਆ ਸੀਗਾ ਇੱਥੇ। ਉੱਥੇ ਮੈਂ ਹਾਂਜੀ ਡੇਢ ਕੁ ਸਾਲ ਮੈਂ ਹਸਪੀਟਲ ਚ ਰਿਹਾ ਸੀਗਾ ਨਿਊਜ਼ੀਲੈਂਡ ਜੀ।
ਅੱਛਾ, ਇੱਥੇ ਆ ਗਿਆ। ਹੂੰ।
ਤੇ ਫਿਰ ਇੱਥੇ ਮੈਂ ਵਾਪਸ ਆ ਗਿਆ ਸੀਗਾ, ਫਿਰ ਵਿਹਲਾ ਰਿਹਾ ਨਹੀਂ ਜਾਂਦਾ ਹੈਗਾ ਜੀ।
ਹੂੰ।
ਫਿਰ ਮੈਂ ਕੰਮ ਸਟਾਰਟ ਕੀਤਾ ਇੱਥੇ ਸਾਈਲੇਜ ਦਾ ਜੀ, ਗੱਠਾਂ ਗੱਠਾਂ ਬਣਾ ਕੇ ਗੱਠਾਂ ਬਣਾ ਕੇ ਵੇਚਣ ਵਾਲਾ ਜੀ।
ਸਾਈਲੇਜ ਮ- ਪ- ਪਾ ਕੇ ਵੇਚਣ ਵਾਲਾ, ਵੇਚਣ ਵਾਲਾ।
ਉਹਦੀ ਫੈਕਟਰੀ ਆਪਾਂ ਲਗਾਈ ਸੀਗੀ ਤੇ ਕੁਝ ਕੰਪਨੀ ਤੋਂ ਆਪਾਂ ਮਸ਼ੀਨਾਂ ਲਈਆਂ ਸੀਗੀਆਂ, ਬੇਲਰ ਵੀ ਤੇ ਕਟਰ ਵੀ। ਨਾ ਆ ਕਟਰ ਵੀ ਆਪਾਂ ਲਿਆ ਸੀਗਾ ਕਿਸੇ ਕਿਸੇ ਕੰਪਨੀ ਤੋਂ ਲੈ ਲਿਆ ਸੀਗਾ ਜੀ।
ਅੱਛਾ, ਆਹ ਕਟਰ ਲੈ ਲਿਆ ਕਿਸੇ ਕਿਸੇ ਕੰਪਨੀ ਤੋਂ ਲੈ ਲਿਆ। ਹੂੰ।
ਤੇ ਇੱਕ ਤਾਂ ਉਹ ਮਿਲਿਆ ਆਪਾਂ ਨੂੰ ਲੇਟ ਜੀ, ਜਿਹੜੇ ਟਾਈਮ ਤੇ ਆਪਣਾ ਪ੍ਰੋਮਿਸ ਹੋਇਆ ਸੀ ਉਹ ਤੋਂ ਲੇਟ ਮਿਲਿਆ।
ਹੂੰ। ਹੂੰ।
ਤੇ ਜਦੋਂ ਸਾਨੂੰ ਮਿਲਿਆ ਜੀ ਤੇ ਉਹ ਸਹੀ ਨਹੀਂ ਚੱਲਿਆ।
ਹੂੰ। ਹੂੰ।
ਉਹਦੇ ਨਾ ਮਿਲਣ ਕਰਕੇ ਸਾਡਾ ਨੁਕਸਾਨ ਹੋਇਆ ਕਾਫੀ, ਕਿਉਂਕਿ ਟਰੈਕਟਰ ਨਵਾਂ ਇੱਦੀ ਖੜਾ ਰਿਹਾ, ਉੱਥੇ ਪੇਮੈਂਟ ਫਸ ਗਈ।
ਹੂੰ। ਹੂੰ।
ਤੇ ਜਿਹੜੀ ਸਾਨੂੰ ਮੱਕੀ ਆਪਣੀ ਫੈਕਟਰੀ ਲਈ ਚਾਹੀਦੀ ਸੀਗੀ ਉਹ ਵੀ ਅਸੀਂ ਕਿਸੇ ਸੱਜਣ ਮਿੱਤਰ ਨੂੰ ਕਿਰਾਇਆ ਦਿੱਤਾ, ਕਿਰਾਏ ਤੇ ਮਸ਼ੀਨ ਚਲਵਾਈ ਤੇ ਨੁਕਸਾਨ ਹੋ ਗਿਆ ਸੀ ਤਕਰੀਬਨ ਪੈਂਤੀ ਚਾਲੀ ਲੱਖ ਰੁਪਏ ਦਾ ਜੀ।
ਹੂੰ। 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 ਹੂੰ।
ਤੇ ਜਦੋਂ ਉਹ ਮਸ਼ੀਨ ਆਪਾਂ ਨੂੰ ਮਿਲੀ ਤੇ ਉਹ ਸਹੀ ਨਹੀਂ ਚੱਲੀ,
ਹੂੰ। ਅੱਛਾ, ਉਹ ਮਤਲਬ ਖੜੀ ਰਿਹਾ ਕਰੇ।
ਉਹ ਖੜੀ ਰਿਹਾ ਘਰੇ। ਉਹ ਤਾਂ ਚਲੋ ਸਾਨੂੰ ਨੌਲੇਜ ਸੀਗੀ, ਅਸੀਂ ਧੱਕੇ ਪਿੱਲੀ ਨਾਲ ਉਹਨੂੰ ਚਲਾ ਗਏ ਕਿਵੇਂ ਨਾ ਕਿਵੇਂ ਕਰਕੇ।
ਹੂੰ। ਹੂੰ।
ਅਸੀਂ ਉਹਦੇ ਨਾਲ ਬੜੀ ਮੁਸ਼ਕਲ ਸੱਤਰ ਅੱਸੀ ਕਿੱਲੇ ਵੱਢੇ।
ਹੂੰ।
ਚਲੋ ਨੁਕਸਾਨ ਤਾਂ ਪੂਰਾ ਨਹੀਂ ਹੋਇਆ, ਪਰ ਅਸੀਂ ਮਿਸਤਰੀ ਬਣ ਗਏ ਉਹਨੂੰ ਠੀਕ ਕਰਦੇ ਕਰਦੇ। ਤੇ ਅਸੀਂ ਸੋਚਿਆ ਫਿਰ ਕਿ ਅਸੀਂ ਮੈਨੂਫੈਕਚਰਿੰਗ ਦੇ ਵਿੱਚ ਵੀ ਆ ਜਾਈਏ।
ਗੁਰਿੰਦਰ ਨੇ ਇੱਕ ਗੱਲ ਬਹੁਤ ਇੰਟਰਸਟਿੰਗ ਦੱਸੀ ਸੀ ਮੈਨੂੰ ਆਫ the record.
ਹਾਂਜੀ ਹਾਂਜੀ,
ਉਹ ਕਹਿੰਦਾ ਉਹਦਾ ਇੱਕ ਪੁਰਜਾ ਖਰਾਬ ਹੋ ਜਾ ਕਰੇ, ਉਹ ਕੰਪਨੀ ਤੋਂ ਬਦਲਾਇਆ ਕਰਕੇ ਚੱਲਿਆ ਨਾ ਕਰੇ, ਫਿਰ ਮੈਂ ਆਪਦਾ ਬਣਾ ਕੇ ਠੋਕਦਾ ਕਰਾਂ, ਉਹ ਚੱਲ ਪਿਆ ਕਰੇ।
ਆਪਦਾ ਬਣਾ ਕੇ ਪਾ ਦੇ ਕਰੀ। ਹਾਂਜੀ ਹਾਂਜੀ
ਇੱਕ ਪੁਰਜਾ ਖਰਾਬ ਹੋ ਜਾ ਕਰੇ, ਮੈਂ ਬਣਾ ਕੇ ਪਾ ਦਿਆ ਕਰਾਂ, ਇੱਕ ਪੁਰਜਾ ਖਰਾਬ ਹੋ ਜਾ ਕਰੇ, ਅਖੀਰ ਨੂੰ ਕੰਪਨੀ ਦਾ ਕੁਛ ਨਹੀਂ ਰਹਿ ਗਿਆ, ਸਾਰੀ ਮਸ਼ੀਨ ਆਪਦੀ ਬਣ ਗਈ।
ਹਾਂਜੀ, ਸਾਰਾ ਆਪਣਾ ਹੋ ਗਿਆ। ਹਾਂਜੀ ਹਾਂਜੀ। ਤੇ ਸਾਡੇ ਹੁਣ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਜਿੰਨੇ ਵੀ ਤਿੰਨ ਚਾਰ ਮਸ਼ੀਨਾਂ ਨੇ ਇਹਦੇ ਨਾਲ ਦੀਆਂ ਵੱਡੀਆਂ, ਆਪਣੇ ਅਲੱਗ-ਅਲੱਗ ਕੰਪਨੀਆਂ ਦੇ ਆਪਣੇ ਪਿੰਡਾਂ ਦੇ ਕੋਲ ਜੀ।
ਹੂੰ। ਹੂੰ।
ਉਹਦੀ ਥੋੜੀ ਬਹੁਤ ਰਿਪੇਅਰ ਪੂਰ ਵੀ ਅਸੀਂ ਪਿਛਲੇ ਸੀਜ਼ਨ ਨੂੰ ਸਾਤੋਂ ਕਰਾ ਕੇ ਲੈ ਜਾਂਦੇ ਸੀ ਕਿ ਵੀ ਤੁਹਾਡਾ ਕੰਮ ਤਸੱਲੀ ਦਾ ਹੁੰਦਾ।
ਹੂੰ।
ਇੱਕ ਜਿਹੜੀ ਮਸ਼ੀਨ ਦੀ ਦੇਲੀ ਆ ਜੀ, ਜਿੱਥੇ ਜਾ ਕੇ ਕੁਤਰਾ ਹੁੰਦਾ, ਉਹ ਇੱਕ ਕੰਪਨੀ ਦੀ ਦੇਲੀ ਗੋਲ ਹੋ ਜਾਂਦੀ ਆ ਬਾਹਲੀ ਜ਼ਿਆਦੇ।
ਹੂੰ। ਹੂੰ।
ਉਹ ਵੀ ਅਸੀਂ ਦੇਲੀਆਂ ਕਾਫੀ ਬਣਾ ਕੇ ਇੱਥੋਂ ਦੂਰ ਦੂਰ ਤੱਕ ਗਈਆਂ। ਉਹ ਵੀ ਆਪਾਂ ਮਤਲਬ ਜਵਾਬ ਨਹੀਂ ਦਿੱਤਾ ਆਪਾਂ ਨੇ, ਕਿਉਂਕਿ ਮੈਂ ਖੁਦ ਇੱਕ ਜ਼ਿਮੀਂਦਾਰ ਹਾਂ ਜੀ, ਮੈਂ ਮਿਸਤਰੀ ਨਹੀਂ ਹੈਗਾ।
ਹੂੰ।
ਤਾਂ ਹੀ ਕਰਕੇ ਆਪਾਂ ਦੁੱਖ ਦਰਦ ਕਿਸਾਨ ਦਾ ਸਮਝਦੇ ਹਾਂ।
ਤੇ ਆਪਾਂ ਨੂੰ ਬੜਾ ਦੁੱਖ ਲੱਗਦਾ ਜਦੋਂ ਕੋਈ ਜ਼ਿਮੀਂਦਾਰ ਔਖਾ ਸਖਾਲਾ ਲੋਨ ਲੈ ਕੇ ਕੋਈ ਸੰਦ ਜੋੜਦਾ ਵੀ ਆਪਾਂ ਕਮਾਈ ਕਰਾਂਗੇ, ਪਰ ਉਹਦੇ ਨਾਲ ਠੱਗੀ ਹੁੰਦੀ ਆ।
ਹੂੰ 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 ਹੂੰ
ਨਾ ਤਾਂ ਟਾਈਮ ਤੇ ਮਸ਼ੀਨ ਮਿਲਦੀ ਆ ਤੇ ਨਾ ਹੀ ਮਸ਼ੀਨ ਸਹੀ ਚੱਲਦੀ ਆ।
ਹੂੰ
ਸੋ ਆਪਾਂ ਇਹ ਕੁੱਲ ਮਿਲਾ ਕੇ ਇਹੀ ਜੋੜ ਕੱਢਿਆ ਵੀ ਆਪਾਂ ਨੇ ਫਾਇਦਾ ਕਰਨਾ ਜ਼ਿਮੀਂਦਾਰਾਂ ਦਾ, ਕਮਾਈ ਵੀ ਕਰਨੀ ਆ ਨਾਲ ਨਾਲ ਆਪਾਂ ਨੇ, ਪਰ ਆਪਾਂ ਨੇ ਫਾਇਦਾ ਕਰਨਾ।
ਹੂੰ ਹੂੰ ਹੂੰ
ਮੇਨ ਮੈਂ ਇੱਕ ਵਿਕਟਮ ਆ ਜੀ ਖੁਦ, ਤਾਂ ਹੀ ਆਪਾਂ ਸਮਝਦੇ ਹਾਂ ਜ਼ਿਮੀਂਦਾਰ ਦੀ ਹਰ ਗੱਲ ਨੂੰ।
ਹੂੰ ਤੇ ਮੈਂ ਤੁਹਾਨੂੰ ਕਮਾਲ ਦੀ ਗੱਲ ਦੱਸਾਂ, ਗੁਰਿੰਦਰਾਂ ਦਾ ਕਹਿੰਦਾ ਸੀ ਇੱਕ ਇੱਕ ਸੰਦ ਪਾ ਕੇ ਕਹਿੰਦਾ ਸਾਰੀ ਮਸ਼ੀਨ ਜਦੋਂ ਸਾਡੀ ਹੋ ਗਈ, ਕਹਿੰਦਾ ਉਹ ਦੂਜੀਆਂ ਮਸ਼ੀਨਾਂ ਨਾਲੋਂ ਵਧੀਆ ਚੱਲਣ ਲੱਗ ਗਈ, ਲਾਸਟ ਤੇ ਆ ਕੇ ਵਧੀਆ ਚੱਲਣ ਲੱਗ ਗਈ।
ਵਧੀਆ ਚੱਲਣ ਲੱਗ ਗਈ ਸੀ। ਹਾਂਜੀ ਹਾਂਜੀ ਹਾਂਜੀ,
ਫਿਰ ਲੋਕ ਕਹਿਣ ਲੱਗ ਗਏ ਕਿ ਯਾਰ ਸਾਡੀ ਵੀ ਐ ਚਲਾ ਕੇ ਦੇ।
ਸਾਡੀ ਵੀ ਆ, ਚਲੋ। ਹਾਂਜੀ,
ਹੂੰ ਫਿਰ ਫਿਰ ਆਪਦੀ ਮਸ਼ੀਨ ਬਣਾਉਂਦਾ।
ਫਿਰ ਅਸੀਂ ਆਪਦੀ ਹਾਂਜੀ ਬਣਾਈ। ਪਿਛਲੇ ਸੀਜ਼ਨ ਆਪਾਂ ਨੇ ਜੀ ਦੋ ਮਸ਼ੀਨਾਂ ਚਲਾਈਆਂ ਖੁਦ ਦੀਆਂ।
ਹੂੰ
ਪਿਛਲੇ ਸਾਲ ਆਪਾਂ ਨੇ ਦੋ ਮਸ਼ੀਨਾਂ ਆਪਦੀਆਂ ਚਲਾਈਆਂ ਸੀਗੀਆਂ ਬਣਾ ਕੇ ਆਪਦੀਆਂ, ਸਭ ਕੁਝ ਜੀ ਬ੍ਰਾਂਡ ਨਿਊ ਇੱਥੇ ਬਣਾਈਆਂ ਟੋਟਲ ਆਪਾਂ ਨੇ ਦੋਨੋਂ ਮਸ਼ੀਨਾਂ ਜੀ।
ਆਪਦੀ ਜਮਾ ਹੀ ਲੋਹੇ ਦਾ ਡੱਕੋ ਡੱਕਾ ਹੀ ਆਪਦਾ। ਹੂੰ
ਦੋਨੇ ਬਣਾ ਕੇ ਆਪਾਂ ਨੇ ਟ੍ਰਾਇਲ ਟ੍ਰਾਇਲ ਕੀਤਾ ਵੇਚਣ ਤੋਂ ਪਹਿਲਾਂ।
ਹੂੰ ਹੂੰ ਹੂੰ
ਸਾਨੂੰ ਇਹ ਸੀਗਾ, ਦੇਖੋ ਵੇਚਣ ਨੂੰ ਅਸੀਂ ਪਿਛਲੇ ਸਾਲ ਵੀ ਵੇਚ ਸਕਦੇ ਸੀਗੇ, ਪਰ ਮੈਨੂੰ ਖੁਦ ਆਪਣੇ ਪ੍ਰੋਡਕਟ ਦੀ ਤਸੱਲੀ ਚਾਹੀਦੀ ਸੀ, ਕਿਉਂਕਿ ਜੋ ਮੇਰੇ ਨਾਲ ਹੋਇਆ ਮੈਂ ਉਹ ਜ਼ਿਮੀਂਦਾਰਾਂ ਨਾਲ ਕਰਨਾ ਨਹੀਂ ਸੀ ਚਾਹੁੰਦਾ ਕਿ ਆਪਾਂ ਸਾਈਆਂ ਫੜ ਲਈਏ, ਮਸ਼ੀਨਾਂ ਦਈਏ ਨਾ, ਹਨਾ, ਜਾਂ ਮਸ਼ੀਨ ਚੱਲੇ ਨਾ।
ਹੂੰ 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 ਹੂੰ
ਅਸੀਂ ਖੁਦ ਦੋ ਮਸ਼ੀਨਾਂ ਚਲਾਈਆਂ, ਤਸੱਲੀ ਕੀਤੀ, ਮਸ਼ੀਨਾਂ ਵਧੀਆ ਚੱਲੀਆਂ।
ਹੂੰ
ਫਿਰ ਹੁਣ ਅਸੀਂ ਐਤਕੀ ਇਹਨੂੰ ਵੇਚਣ ਦੀ ਕਗਾਰ ਤੇ, ਹੁਣ ਐਤਕੀ ਅਸੀਂ ਇਹਨੂੰ ਪ੍ਰੋਡਕਸ਼ਨ 'ਚ ਲੈ ਕੇ ਆਉਣਾ ਕੰਮ ਨੂੰ। ਹੁਣ ਅਸੀਂ ਇਹ ਸੇਲ ਕਰਨ ਦੇ ਲਾਇਕ ਆ ਪ੍ਰੋਡਕਟ ਸਾਡਾ, ਸਾਨੂੰ ਤਸੱਲੀ ਆ।
ਹੂੰ ਉਹ ਉਹ ਵੀ ਜਦੋਂ ਜਦੋਂ ਜ਼ਿਮੀਂਦਾਰ ਕਹਿਣ ਲੱਗ ਗਏ।
ਹਾਂ, ਜਦੋਂ ਜ਼ਿਮੀਂਦਾਰ ਕਹਿਣ ਲੱਗੇ। ਹਾਂਜੀ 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 ਹਾਂਜੀ, ਉਦੋਂ ਸ਼ੁਰੂ ਕੀਤਾ।
ਹੂੰ ਜਦੋਂ ਤੁਹਾਨੂੰ ਕਹਿਣ ਲੱਗ ਗਏ ਕਿ ਯਾਰ ਮੈਨੂੰ ਬਣਾ ਕੇ ਦੇ ਇਹੋ ਜਿਹੀ, ਹਨਾ, ਵੀ ਉਦੋਂ ਉਦੋਂ ਸ਼ੁਰੂ ਕੀਤਾ।
ਹਾਂਜੀ,
ਇਸ ਵਾਰੀ ਕਿੰਨੀਆਂ ਤੁਹਾਡੇ ਕੋਲੇ ਹੁਣ ਹੁਣ ਕਿੰਨੀਆਂ ਬਣਾ ਕੇ?
ਆਪਣੇ ਕੋਲ ਇਸ ਟਾਈਮ ਜੀ ਚਾਰ ਸਾਈਆਂ ਨੇ।
ਹਾਂ, ਤੇ ਕਿੰਨੀਆਂ ਕੁ ਹੋਰ ਫੜ ਲਓਗੇ?
ਹਾਂਜੀ, ਤੇ ਹੋਰ ਆਪਾਂ ਤਕਰੀਬਨ ਪੰਦਰਾਂ ਕੁ ਹੋਰ ਫੜ ਲਾਂਗੇ ਜੀ। ਵੀਹ ਕੁ ਮਸ਼ੀਨਾਂ ਦਾ ਸਾਡਾ ਟਾਰਗੇਟ ਹੈ ਐਤਕੀ ਕੱਢਣ ਦਾ।
ਹੂੰ
ਅਸੀਂ ਵੀਹ ਕੁ ਮਸ਼ੀਨਾਂ ਤੋਂ ਵੱਧ ਅਸੀਂ ਕੱਢਦੇ ਨਹੀਂ, ਵੀਹ ਅਸੀਂ
ਤੇ ਪਟਿਆਲੇ ਦੇ ਕੋਲੇ ਆ ਤੁਸੀਂ, ਨੇੜੇ ਨੇੜੇ ਦੇਵੋਗੇ ਮਸ਼ੀਨਾਂ ਦਾ?
ਨਹੀਂ ਕਿਤੇ ਵੀ ਦੇ ਦਾਂਗੇ ਜੀ ਮਸ਼ੀਨ ਦਾ ਕੋਈ ਦਿੱਕਤ ਨਹੀਂ।
ਤੇ ਸਰਵਿਸ ਦਿੱਤੀ ਜਾਊਗੀ?
ਸਾਡੇ ਕੋਲ ਸਾਰੀ ਸਾਰੀ ਸਾਡੇ ਕੋਲ ਸਾਰੀ ਫੈਸਿਲਿਟੀ ਹੈਗੀ ਆ ਜੀ, ਸਰਵਿਸ ਦੀ ਵੀ, ਸਾਰਾ ਕੁਝ।
ਹੂੰ ਹੂੰ
ਅਸੀਂ ਵੱਡੇ ਪੱਧਰ ਤੇ ਹੀ ਕੰਮ ਇਹ ਕਰਨਾ, ਤਾਂ ਹੀ ਅਸੀਂ ਆ ਲੇਜ਼ਰ ਕਟਿੰਗ ਮਸ਼ੀਨ ਇੱਧਰ ਸਪੈਸ਼ਲ, ਹਾਂਜੀ, ਇਹ ਅਸੀਂ ਆਪਦੀ ਲਾ ਲਈ।
ਅੱਛਾ, ਆਪਦੀ ਲਾ ਲਈ। ਹੁਣ ਬਹੁਤ ਮਹਿੰਗੀ ਮਸ਼ੀਨ ਆ ਯਾਰ।
ਹੁਣ ਇਹਦੀ ਵੀ ਇੱਕ ਆਪਾਂ ਐਗਜ਼ਾਮਪਲ ਲਾ ਸਕਦੇ ਹਾਂ ਜੀ।
ਹੂੰ ਹੂੰ
ਇਹ ਅਸੀਂ ਲੋਕਲ ਲਈ ਆ, ਇਹ ਰਾਧਿਕਾ ਵਾਲਿਆਂ ਤੋਂ ਲਈ ਆ, ਇਹ ਕੁਰਾਲੀ ਤੋਂ ਆ ਕੰਪਨੀ।
ਹੂੰ
ਹੁਣ ਮੰਨ ਲਓ ਇਹਦੀ ਜੇ ਅਸੀਂ ਗੁਜਰਾਤ ਤੋਂ ਲੈ ਲੈਂਦੇ ਜੀ ਮਸ਼ੀਨ, ਤੁਸੀਂ ਮੰਨ ਲਓ ਇਹ ਮਸ਼ੀਨ ਹੁਣ ਖੜ ਗਈ, ਅਸੀਂ ਗੁਜਰਾਤ ਫੋਨ ਕਰਾਂਗੇ, ਗੁਜਰਾਤ ਤੋਂ ਕਦੋਂ ਬੰਦਾ ਆਊਗਾ ਇੱਥੇ ਤੇ ਕਦੋਂ ਇਹਨੂੰ ਠੀਕ ਕਰੂਗਾ?
ਹੂੰ
ਘੱਟੋ ਘੱਟ ਦੋ ਤਿੰਨ ਦਿਨਾਂ ਦਾ ਕੰਮ ਹੋ ਗਿਆ ਜੀ।
ਹੂੰ ਹੂੰ
ਹੁਣ ਅਸੀਂ ਇਹ ਲੋਕਲ ਤਾਂ ਲਈ ਆ, ਅਸੀਂ ਫੋਨ ਕਰਦੇ ਹਾਂ, ਉਹ ਦੋ ਘੰਟੇ 'ਚ ਬੰਦੇ ਆ ਕੇ ਮਸ਼ੀਨ ਸਹੀ ਕਰ ਜਾਂਦੇ ਆ।
ਹੂੰ
ਕਿਉਂਕਿ ਇਹ ਵੀ ਮੈਂ ਵੀ ਇਹ ਕਾਈਂਡ ਆਫ ਆਪਾਂ ਐਗਜ਼ਾਮਪਲ ਦੇ ਰਹੇ ਹਾਂ ਇਹਦੀ ਮਸ਼ੀਨ ਦੀ ਕਿ ਲੋਕਲ ਮਸ਼ੀਨ ਲੈਣ ਦਾ ਫਾਇਦਾ ਜ਼ਿਮੀਂਦਾਰ ਭਰਾਵਾਂ ਨੂੰ ਇਹ ਆ ਕਿ ਤੁਹਾਨੂੰ ਸਰਵਿਸ ਤੁਸੀਂ ਸਾਨੂੰ ਆ ਕੇ ਫੜ ਸਕਦੇ ਆ ਕਿ ਹਾਂਜੀ ਆ ਬੈਠੇ ਆ, ਜੇ ਅਸੀਂ ਨਾ ਆਈਏ।
ਹੂੰ ਹੂੰ ਹੁਣ ਇਹਦੇ 'ਚ ਸੋਧਾਂ ਕੀ ਕੀ ਕਰਤੀਆਂ? ਮਤਲਬ ਤੈਨੂੰ ਉਹਦੇ 'ਚ ਦਿੱਕਤਾਂ ਕੀ ਕੀ ਆਉਂਦੀਆਂ ਸੀ?
ਇਹਦੇ 'ਚ ਜੀ
ਦੇਹਲੀ ਗੋਲ ਹੋ ਜਾਂਦੀ ਸੀ।
ਦੇਹਲੀ ਗੋਲ ਹੋ ਜਾਂਦੀ ਸੀ ਇੱਕ ਤਾਂ ਦੇਹਲੀ ਤੇ ਆਪਾਂ ਨੇ ਜੀ ਜਿਹੜੀ ਉਹ ਖਰਾਦ ਆ ਜੀ ਆਪਣੀ, ਹਨਾ, ਲੋਹਾ ਵੜਦੀ ਆ ਜਿਹੜੀ ਟੁੱਲੀ ਹੁੰਦੀ ਆ, ਜਿਹੜੀ ਲੋਹਾ ਵੜਦੀ, ਆਪਾਂ ਉਹ ਬਿੱਟੇ ਲਾਤੀ ਇੱਥੇ ਟੁੱਲੀ ਤੇ ਬਿੱਟ ਬਿੱਟ ਲਾਤੀ, ਉਹ ਜਿਹੜਾ ਲੋਹਾ ਵੜਦਾ ਆਪਾਂ ਬਿੱਟੇ ਲਾਤੀ ਇੱਥੇ।
ਹੂੰ ਅੱਛਾ, ਮੇਨ ਮੇਨ ਕਟਰ ਹੀ ਲਾਤਾ ਜਿਹੜਾ ਲੋਹਾ ਵੜਦਾ। ਹੂੰ
ਜਿਹੜੇ ਇੱਥੇ ਗੇਅਰ ਹੁੰਦੇ ਸੀਗੇ ਜੀ, ਆਹ ਦੋ ਰੀਲਾਂ ਜਿਹੜੀਆਂ ਚੱਲਦੀਆਂ ਨੇ, ਆਪਾਂ ਇਹ ਗੇਅਰ ਖਤਮ ਕਰਤੇ, ਸਿੱਧੀਆਂ ਪੁਲੀਆਂ ਪਾਤੀਆਂ ਇੱਥੇ, ਗੇਅਰ ਉੱਥੇ ਉਹ ਇੱਕ ਰਹਿ ਗਿਆ ਤੇ ਅੱਗੇ ਆ ਇਹਨੂੰ ਕੰਟਰੋਲ ਕਰਦਾ।
ਹੂੰ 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 ਅੱਛਾ। ਹੂੰ ਹੂੰ।
ਆਹ ਦੋ ਗੇਅਰ ਆਹ ਖਤਮ ਕਰਤੇ ਜੀ। ਇਹ ਇਹ ਵੀ ਬਹੁਤ ਸਮੱਸਿਆ ਹੁੰਦੀ ਸੀਗੀ ਇਹਨਾਂ ਦੀ।
ਹੂੰ
ਦੋ ਗੇਅਰ ਖਤਮ ਕਰਤੇ, ਹੁਣ ਤਿੰਨ ਗੇਅਰਾਂ ਤੇ ਮਸ਼ੀਨ ਚੱਲਦੀ ਆ।
ਹੂੰ
ਜਦੋਂ ਗੇਅਰ ਹੀ ਖਤਮ ਹੋ ਗਏ ਤਾਂ ਆਟੋਮੈਟਿਕ ਆ ਵੀ ਸਮੱਸਿਆ ਘਟ ਗਈ।
ਹੂੰ
ਤੇ ਇਹਦੇ ਇਹਦੇ 'ਚ ਹੀ ਇੱਥੇ ਰੀਲ ਦੇ ਚਾਰ ਬੈਰਿੰਗ ਨੇ।
ਹੂੰ
ਮੰਨ ਲਓ ਇੱਕ ਬੈਰਿੰਗ ਟੁੱਟ ਗਿਆ, ਦੂਜਾ ਟੁੱਟ ਗਿਆ, ਤੀਜਾ ਟੁੱਟ ਗਿਆ, ਤਾਂ ਵੀ ਜਿੰਨਾ ਚਿਰ ਚੌਥਾ ਬੈਰਿੰਗ ਟੁੱਟਦਾ ਰੀਲ ਖੜਦੀ ਨਹੀਂ ਮਸ਼ੀਨ ਤੁਹਾਡੀ।
ਹੂੰ ਇਹਨੂੰ ਇਹਨੂੰ ਚਾਰ ਬੈਰਿੰਗ ਦੇਤੇ।
ਚਾਰ ਬੈਰਿੰਗ ਦਿੱਤੇ, ਹਾਂਜੀ। ਵੀ ਜ਼ਿਮੀਂਦਾਰ ਭਰਾ ਦਾ ਇਹ ਕੰਮ ਨਹੀਂ ਹੈਗਾ ਵੀ ਉਤਰਨਾ ਪਊਗਾ ਇੱਕ ਟਰੈਕਟਰ ਤੋਂ ਜਾਂ ਕੋਈ ਹੋਰ ਗੱਲ ਕਰਨੀ ਪਊਗੀ।
ਮਤਲਬ ਹੂੰ ਹੂੰ ਠੀਕ ਆ।
ਆਪਣੇ ਵੱਲੋਂ ਅਸੀਂ ਮਤਲਬ ਕਿ ਪੂਰੀ ਇਹਦੇ 'ਚ ਜਾਨ ਝੋਕਦੀ।
ਇੱਕ ਇਹਨੂੰ ਖੋਲਣ ਦੀ ਬਹੁਤ ਦਿੱਕਤ ਆਉਂਦੀ ਹੈ।
ਖੋਲਣ ਦਾ ਜੀ ਇੱਥੇ ਪਿੰਨਾਂ ਨੇ, ਸਿੰਪਲ ਹੀ ਆ ਜਮਾ।
ਹੂੰ
ਪਿੰਨਾਂ ਕੱਢੋ ਤੇ ਮਸ਼ੀਨ ਟਰੈਕਟਰ ਦੇ ਨਾਲ ਹੀ ਬਾਹਰ ਹੋ ਜਾਊਗਾ, ਆਹ ਹਿੱਸਾ ਅੱਗੇ ਵਗ ਜਾਊਗਾ, ਇਹ ਪਿੱਛੇ ਰਹਿ ਜਾਊਗਾ। ਉਸ ਤੋਂ ਬਾਅਦ ਜਦੋਂ ਕੋਈ ਦੇਹਲੀ ਬਦਲਣੀ ਹੈ ਜਾਂ ਕੋਈ ਬਲੇਡ ਬਦਲਣੇ ਆ ਤਾਂ ਇੱਥੋਂ ਖੋਲ ਕੇ ਮਸ਼ੀਨ ਘੁੰਮ ਜਾਂਦੀ ਹੈ ਸਾਰੀ, ਉੱਥੋਂ ਨਟ ਖੋਲਣਾ ਪਊਗਾ, ਇਹ ਸਾਰਾ ਟਰਨ ਹੋ ਜਾਊਗਾ।
ਅੱਛਾ, ਮਤਲਬ ਸਾਰੀ ਮਸ਼ੀਨ ਖੁੱਲਦੀ ਵੀ ਕਰਤੀ।
ਸਾਰੀ ਮਸ਼ੀਨ ਖੁੱਲਦੀ ਕਰਤੀ, ਹਾਂਜੀ।
ਇਹ ਜਿਹੜੇ ਹਿਸਾਬ ਨਾਲ ਇਹਦੇ ਗੇਅਰ ਘਟਾਤੇ, ਉਸ ਹਿਸਾਬ ਨਾਲ ਫਿਰ ਇਹਦਾ ਭਾਰ ਵੀ ਘਟ ਗਿਆ ਹੋਊਗਾ ਮਸ਼ੀਨ।
ਇਹਦਾ ਭਾਰ ਵੀ ਘਟ ਗਿਆ, ਹਾਂਜੀ। ਇਹਦਾ ਤਕਰੀਬਨ ਬਾਕੀ ਮਸ਼ੀਨਾਂ ਨਾਲੋਂ ਦੋ ਤਿੰਨ ਕੁਆਂਟਲ weight ਦਾ ਘਾਟਾ।
ਹਾਂ ਵੀ ਉਹ ਲੈਫਟ ਚੱਕਣੀ ਵੀ ਸੌਖੀ ਹੋ।
ਉਹਦੀ ਡੀਜ਼ਲ, ਹਾਂਜੀ, ਟਰੈਕਟਰ ਵੀ ਸੁਖਾਲਾ ਰਹੂਗਾ ਤੇ ਡੀਜ਼ਲ ਦੀ ਖਪਤ ਦਾ ਵੀ ਫਰਕ ਪਊਗਾ ਜੀ।
ਹਾਂ, ਜਿਹੜਾ ਲੈਫਟ ਤੇ ਪੰਜ ਸੱਤ ਹਾਰਸ ਪਾਵਰ ਨਜਾਇਜ਼ ਲੱਗਦੀ ਆ, ਉਹ ਉਹ ਖਤਮ ਹੋ ਗਈ ਹਨਾ।
ਨਜ਼ਾਰ ਲੱਗ ਉਹ ਵੀ ਖਤਮ ਹੋ ਗਈ, ਪਾਵਰ ਵੀ ਵੰਡੀ ਜਾਂਦੀ ਹੈ।
ਹਾਂ।
ਤੇ ਜਿਹੜਾ ਇਹ ਤੋਂ ਅਸੀਂ ਗਾਂਹ ਵਾਲਾ ਮਾਡਲ ਇੱਕ ਹੋਰ ਤਿਆਰ ਕਰ ਰਹੇ ਹਾਂ ਹਾਲੇ ਅਗਲਾ, ਉਹਦੇ 'ਚ ਇਹ ਤੋਂ ਵੀ ਬੈਟਰ ਅਸੀਂ ਉਹਨੂੰ ਕਰ ਰਹੇ ਹਾਂ ਹੋਰ ਜ਼ਿਆਦਾ।
ਹੂੰ ਹੂੰ ਅੱਛਾ।
ਹਾਂਜੀ, ਕਿਉਂਕਿ ਅਸੀਂ ਉਹ ਕੰਮ ਨਹੀਂ ਹੈਗਾ ਕਿ ਇੱਕ ਵਾਰ ਮਸ਼ੀਨ ਬਣ ਗਈ ਤਾਂ ਬਸ ਉਹੀ ਆਪਾਂ ਨੇ ਬਣਾਉਣੀ ਹੈ।
ਤੇ ਇੱਕ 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 ਯਾਰ ਇਹਨਾਂ ਦੇ ਆਹ ਗੋਲ ਹੋ ਜਾਂਦੇ ਯਾਰ, ਇਹ ਵੀ ਬਹੁਤ ਕੱਸਦੇ ਆ ਜਿਹੜੇ ਇਹਨਾਂ ਦਾ ਮੇਨ ਕਟਰ ਆ।
ਬਲੇਡ ਜਿਹੜੇ, ਹਾਂਜੀ ਹਾਂਜੀ ਹਾਂਜੀ, ਇਹ ਬਲੇਡ ਜੀ ਤੁਸੀਂ ਮੰਨ ਕੇ ਚੱਲੋ ਵੀ ਆਪਾਂ ਸਟੀਲ ਦੇ ਹੀ ਲਾਏ ਆ ਵੈਸੇ ਤਾਂ।
ਹੂੰ ਹੂੰ
ਕਈ ਜ਼ਿਮੀਂਦਾਰ ਭਰਾ ਸਾਨੂੰ ਕਹਿ ਰਹੇ ਆ ਕਿ ਤੁਸੀਂ ਉਹ ਰੀਪਰ ਵਾਲੇ ਬਲੇਡ ਯੂਜ਼ ਕਰੋ ਤਾਂ ਕਿਉਂਕਿ ਉਹ ਕਬਾੜ ਵਗੈਰਾ ਵੱਢ ਦਿੰਦੇ ਆ।
ਹੂੰ
ਤੇ ਅਸੀਂ ਦੇਖਦੇ ਹਾਂ ਜੀ, ਹੁਣ ਜਿਵੇਂ ਅਸੀਂ ਸਲਾਹ ਲੈ ਕੇ ਚੱਲਦੇ ਹਾਂ, ਅਸੀਂ ਗਾਹਕ ਦੀ ਗੱਲ ਸੁਣਦੇ ਹਾਂ।
ਹੂੰ
ਹੁਣ ਤੁਸੀਂ ਸਾਨੂੰ ਇੰਨੇ ਪੈਸੇ ਦੇਣੇ ਨੇ ਗਾਹਕ ਨੇ, ਜੇ ਸਾਨੂੰ ਕੋਈ ਗਾਹਕ ਇੱਥੇ ਆ ਕੇ ਕਹੂਗਾ ਵੀ ਮੈਨੂੰ ਆਹ ਚੀਜ਼ ਐਂ ਕਰ ਦਿਓ, ਅਸੀਂ ਨਾਲ ਦੀ ਨਾਲ ਕਰ ਦੇਣੀ ਆ।
ਹੂੰ ਹੂੰ
ਅਸੀਂ ਉਹਦੇ ਨਾਲ ਕੋਈ ਬਹਿਸ ਨਹੀਂ ਕਰਦੇ ਕਿ ਨਹੀਂ ਅਸੀਂ ਐਂ ਬਣਾਵਾਂਗੇ, ਕਿਉਂਕਿ ਜ਼ਿਮੀਂਦਾਰ ਭਰਾਵਾਂ ਨੂੰ ਜ਼ਿਆਦਾ ਪਤਾ ਕਿ ਕੀ ਕੀ ਇਹਦਾ ਨੁਕਸਾਨ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਟਾਂਡੇ ਸਿੱਟਣ ਦਾ ਬਹੁਤ ਵੱਡਾ ਮਸਲਾ ਜੀ।
ਹਾਂ, ਟਾਂਟਾ ਲੰਮਾ ਪਾਉਂਦੀ ਆ।
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਡਰਾਈਵਰ ਤੇ ਬਹੁਤ ਚੀਜ਼ਾਂ ਡਿਪੈਂਡ ਕਰਦੀਆਂ ਨੇ ਜੀ, ਤੁਹਾਡੇ ਕੋਲ ਡਰਾਈਵਰ ਕਿੰਨਾ ਕੁ ਐਕਸਪੀਰੀਅੰਸਡ ਆ।
ਹੂੰ ਹੂੰ
ਤੇ ਆਪਣਾ ਟਰੈਕਟਰ ਬਹੁਤ ਮੈਟਰ ਕਰਦਾ ਜੀ, ਟਰੈਕਟਰ ਵੱਡਾ ਲਓ।
ਹੂੰ
ਅਸੀਂ ਇਹ ਬੇਨਤੀ ਕਰਦੇ ਹਾਂ, ਜਦੋਂ ਆਪਾਂ ਇੰਨਾ ਦੇਖੋ ਤੀਹ ਲੱਖ ਰੁਪਏ ਲਾ ਰਹੇ ਹਾਂ ਤਾਂ ਸਾਰੀ ਦੋ ਚਾਰ ਲੱਖ ਰੁਪਏ ਪਿੱਛੇ ਆਪਾਂ ਟਰੈਕਟਰ ਮਾੜਾ ਨਾ ਲਓ, ਟਰੈਕਟਰ ਆਪਾਂ ਵੱਡਾ ਲਓ।
ਹੂੰ ਹੂੰ
ਆਪਾਂ ਕਦੇ ਵੀ ਕੋਈ ਵੀ ਚੀਜ਼ ਲੈਂਦੇ ਹਾਂ, ਹੁਣ ਅਸੀਂ ਇਹ ਮਸ਼ੀਨ ਵੱਡੀ ਲੱਤੀ ਆ ਤਾਂ ਕਿ ਕੰਮ ਨਿਬੜੇ, ਤਾਂ ਵੱਡਾ ਟਰੈਕਟਰ ਲੈਣ ਦੀ ਅਸੀਂ ਸਲਾਹ ਦਿੰਦੇ ਹਾਂ ਕਿ ਵੱਡਾ ਟਰੈਕਟਰ ਹੀ ਲਓ।
ਹੂੰ ਹੂੰ ਵੀ ਬੜੇ ਛੋਟੇ ਟਰੈਕਟਰ ਤੇ ਨਾ ਲਾਓ।
ਹਾਂਜੀ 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 ਹਾਂਜੀ, ਜਿਵੇਂ ਹੁਣ ਆਪਾਂ ਪਚੱਤਰ ਨਾਲ ਪਚੱਤਰ ਤੇ ਲੱਗ ਜਾਂਦੀ ਹੈ ਜੀ, ਚੱਲ ਪੈਂਦੀ ਆ, ਪਰ ਜਿੰਨਾ ਬੰਦਿਆਂ ਕੋਲ ਚੱਲਦੀ ਆ ਉਹਨਾਂ ਦੇ ਟਰੈਕਟਰ ਦਾ ਹਾਲ ਉਹਨਾਂ ਨੂੰ ਖੁਦ ਪਤਾ ਕਿ ਟਰੈਕਟਰ ਸੀਜ਼ਨ ਦੋ ਨੂੰ ਕੱਢਦਾ ਨਹੀਂ ਹੈਗਾ ਜੀ, ਦੂਜੇ ਸੀਜ਼ਨ ਤੋਂ ਬਾਅਦ ਤੁਹਾਨੂੰ ਬਦਲਣਾ ਪਊਗਾ ਟਰੈਕਟਰ, ਤੇ ਇੰਨੀ ਫਿਰ ਕਮਾਈ ਨਹੀਂ ਹੁੰਦੀ ਜਿੰਨਾ ਆਪਾਂ ਨੂੰ ਫਿਰ ਟਰੈਕਟਰ ਤੇ ਲਾਉਣਾ ਪੈ ਜਾਂਦਾ ਜੀ, ਕਿਉਂਕਿ ਆਪਾਂ ਕਮਾਈ ਕਰਨ ਨੂੰ ਲੈਂਦੇ ਆ ਜੀ, ਮੁੱਕ ਦੀ ਗੱਲ ਇਹ ਆ।
ਹੂੰ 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 ਬਿਲਕੁਲ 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 ਬਿਲਕੁਲ। ਤੇ ਜੇ ਜੇ ਮੰਨ ਲਓ ਵਿੱਚ ਕਿਸੇ ਬੰਦੇ ਨੇ ਕਟਾਉਣੀ ਆ, ਪਹਿਲਾਂ ਕਿਸੇ ਕੋਲ ਮਸ਼ੀਨ ਹੈਗੀ ਆ ਫੇਰ?
ਇਹ ਜੀ ਜਿਵੇਂ ਆਹ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ ਕੱਟੀ ਕਟਾ ਕੇ ਗਏ ਨੇ ਆਪਣੇ ਕੋਲ ਸੱਜਣ।
ਹਾਂ,
ਹਾਂਜੀ, ਆਪਾਂ ਪੁਰਾਣੀ ਮਸ਼ੀਨ ਵੀ ਕੱਟ ਲੈਂਦੇ ਆ। ਇਹ ਇਹ ਕੱਟੀ ਹੋਈ ਆ, ਆਪਾਂ ਇਹਦੀ ਰਿਪੇਅਰ ਕਰ ਰਹੇ ਹਾਂ ਹੁਣ।
ਆ ਪੁਰਾਣੀ ਮਸ਼ੀਨ ਆ। ਹੂੰ
ਇਹ ਰਿਪੇਅਰ ਕਰਕੇ ਅਸੀਂ ਵੀ ਫਿਰ ਸੱਜੇ ਖੱਬੇ ਕਰਾਂਗੇ ਇਹਨੂੰ।
ਅੱਛਾ, ਇਹਦੀ ਰਿਪੇਅਰ ਕਰਕੇ ਇਹਨੂੰ ਇੱਕ ਵਾਰੀ ਵਧੀਆ ਤਰੀਕੇ ਨਾਲ ਚੱਲਦੀ ਕਰਕੇ, ਤੇ ਜੇ ਕਿਸੇ ਨੇ ਚੱਲਦੀ ਲੈਣੀ ਹੋਈ ਤਾਂ ਚੱਲਦੀ ਵੀ ਲੈ ਸਕੂਗਾ।
ਹਾਂਜੀ, ਵਧੀਆ ਤਰੀਕੇ ਨਾਲ ਕਰਕੇ। ਹਾਂਜੀ ਹਾਂਜੀ, ਇਹਨੂੰ ਪੂਰਾ ਹਾਂਜੀ ਉਹ ਕਰ ਦਾਂਗੇ। ਹਾਂਜੀ ਹਾਂਜੀ, ਆਪਣੇ ਕੋਲ ਸਾਰਾ ਸਹੂਲਤ ਹੈ ਜੀ। ਕਿਸੇ ਨੇ ਕਟਾ ਕੇ ਜਾਣੀ, ਆਪਾਂ ਕੱਟ ਕੇ ਅਗਲੇ ਨੂੰ ਨਵੀਂ ਦੇ ਨਾਲ ਐਡਜਸਟ ਐਡਜਸਟਮੈਂਟ ਕਰ ਦਾਂਗੇ ਸਾਰੀ ਤਰ੍ਹਾਂ ਦੀ।
ਤੇ ਮਾਡਲ ਜਿਹੜਾ ਨਵਾਂ ਬਣਾ ਰਿਹਾ ਉਹਦਾ ਕੀ ਫਰਕ ਬਣਾ ਰਿਹਾ?
ਉਹਦਾ ਜੀ ਅੱਗੇ ਤੁਸੀਂ ਮੰਨ ਕੇ ਚੱਲੋ, ਇੱਕ ਤਾਂ ਸਾਡੇ ਤੋਂ ਜਿਹੜੀਆਂ ਪੁਲੀਆਂ ਅੱਗੇ ਪੈ ਗਈਆਂ ਉਹ ਬਾਹਰ ਕੱਢ ਦਾਂਗੇ ਅਸੀਂ, ਜਿਹੜੀਆਂ ਆ ਗੇਅਰ ਦੇ ਵਿੱਚ ਪਈਆਂ ਨੇ ਨਾ ਅੱਗੇ, ਉਹ ਅਸੀਂ ਬਾਹਰ ਕੱਢ ਦਾਂਗੇ।
ਹੂੰ ਹੂੰ
ਇੱਕ ਉਹ ਤੁਸੀਂ ਦੇਖੋ ਜਿਹੜਾ ਫਰੇਮ ਉਹਦਾ ਨੀਚੇ ਬਣ ਗਿਆ ਸੀ ਸਾਡੇ ਤੋਂ, ਇੱਕ ਇਹਦਾ ਅਸੀਂ ਫਰੇਮ ਚੱਕ ਕੇ ਬਣਾ ਰਹੇ ਹਾਂ ਉੱਤੇ ਵੀ ਕੋਈ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ।
ਹੂੰ ਹੂੰ ਅੱਛਾ, ਤੇ ਇੱਕ ਇਹਦਾ ਉਹਦਾ ਉਹਦਾ ਗਰੀਸ ਦਾ ਫਿਰ ਕੀ ਸਿਸਟਮ ਕੀਤਾ?
ਗਰੀਸ ਦਾ ਸਿਸਟਮ ਜੀ ਅਸੀਂ ਪੁਆਇੰਟ ਉਹਦੇ ਲਾ ਕੇ ਦੇਵਾਂਗੇ, ਸਾਰੇ ਪੁਆਇੰਟ ਇੱਕ ਥਾਂ ਹੀ ਲਾ ਕੇ ਦੇਵਾਂਗੇ ਉਹ ਪਾਈਪਾਂ ਦਾ, ਉਹ ਕੰਮ ਚੱਲ ਰਿਹਾ ਜੀ ਉਹ ਵੀ।
ਹੂੰ ਅੱਛਾ ਜੀ।
ਹਾਂਜੀ ਹਾਂਜੀ, ਉਹ ਇੱਕ ਥਾਂ ਹੀ ਕਰਕੇ ਦੇਵਾਂਗੇ ਸਾਰਾ ਸਿਸਟਮ ਉਹਦਾ।
ਅੱਛਾ, ਜਿਹੜਾ ਗਰੀਸ ਆ ਉਹ ਸਾਰਾ ਆਪਾਂ ਇੱਕ ਜਗ੍ਹਾ ਕੱਢ ਲਿਆ।
ਹਾਂਜੀ ਹਾਂਜੀ, ਇੱਕ ਇੱਕ ਥਾਂ ਲਾ ਕੇ ਦੇ ਦਾਂਗੇ। ਹਾਂਜੀ, ਸਾਰਾ ਪੁਆਇੰਟਾਂ ਤੇ
ਜੇ ਜਦੋਂ ਤੱਕ ਇਹ ਮਸ਼ੀਨ ਜ਼ਿਮੀਦਾਰ ਕੋਲ ਜਾਊਗੀ ਉਦੋਂ ਤੱਕ ਇਹਦਾ ਇਹਦਾ ਜਿਹੜਾ ਸਿਸਟਮ ਉਹ ਇੱਕ ਥਾਂ ਹੀ ਲੱਗਿਆ ਹੋਊਗਾ।
ਉਹ ਸਾਰਾ ਕੁਝ ਓਕੇ ਹੋਊਗਾ ਜੀ ਇਹਦਾ। ਇਹ 'ਚ ਹਜੇ ਇਹਦਾ ਵੀ ਕੰਮ ਚੱਲ ਰਿਹਾ ਹਜੇ, ਇਹ ਆਪਾਂ ਉਹਦੇ ਕਰਕੇ ਕਰੀਏ ਕੰਮ।
ਨਹੀਂ, ਇਹਦੀ ਇਹਦੀ ਆਰ ਆਰ ਐਨ ਡੀ ਕਰਕੇ ਦੇਖੀ ਹੈ ਮਤਲਬ?
ਹਾਂਜੀ ਹਾਂਜੀ ਹਾਂਜੀ, ਸਾਰਾ ਇਹਦਾ ਪ੍ਰੋਸੈਸ ਚੱਲੀ ਜਾ ਰਹੀ। ਅਸੀਂ ਐ ਨਹੀਂ ਹੈਗਾ ਵੀ ਜਦੋਂ ਮੰਨ ਲਓ ਇੱਕ ਚੀਜ਼ ਦੀ ਸੋਧ ਕਰੀ ਤਾਂ ਅਸੀਂ ਜਦੀ ਮੱਕੀ ਭਾਲ ਕੇ ਕਿਤੇ ਵੀ ਹੋਏ, ਕਿਤੇ ਵੀ ਹੋਏ ਮੱਕੀ, ਅਸੀਂ ਉੱਥੇ ਹੀ ਜਾਂਦੇ ਹਾਂ, ਜਿੰਨਾ ਮਰਜ਼ੀ ਸਾਨੂੰ ਖਰਚਾ ਕਰਨਾ ਪੈ ਜਾਵੇ, ਅਸੀਂ ਜਦੀ ਜਾਂਦੇ ਹਾਂ ਮਸ਼ੀਨ ਟੈਸਟ ਕਰਕੇ ਵੀ ਜਿਹੜਾ ਆਪਾਂ ਨੇ ਸੋਧ ਕਰੀ ਆ ਵੀ ਉਹ ਚੀਜ਼ ਸਹੀ ਵੀ ਆ ਜਾਂ ਨਹੀਂ ਸਹੀ, ਉਹ ਚੀਜ਼ ਦਾ, ਕਿਉਂਕਿ ਚੱਲ ਕੇ ਹੀ ਪਤਾ ਲੱਗਦਾ ਇਹਦਾ।
ਹੂੰ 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 ਹੂੰ
ਇੱਥੇ ਵਰਕਸ਼ਾਪ 'ਚ ਆਪਾਂ ਜੋ ਮਰਜ਼ੀ ਕਰੀ ਜਾਈਏ, ਉਹਦਾ ਪਤਾ ਚੱਲ ਕੇ ਲੱਗਦਾ ਵੀ ਇਹ ਚੀਜ਼ ਕਾਮਯਾਬ ਹੋਈ ਆ ਜਾਂ ਨਹੀਂ ਹੋਈ।
ਹੋਈ ਆ ਕਿ ਨਹੀਂ?
ਕਾਫੀ ਚੀਜ਼ਾਂ ਫੇਲੀਅਰ ਵੀ ਜਦੋਂ ਅਸੀਂ ਬਣਾਈਆਂ ਨੇ ਖੁਦ ਵੀ, ਕੁਝ ਚੀਜ਼ਾਂ ਦੇ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਕਾਫੀ ਚੀਜ਼ਾਂ ਦਾ।
ਹੂੰ ਹਾਂ, ਵੱਢਣੀਆਂ ਵੀ ਪਈਆਂ ਜਾਣੇ ਦਾ।
ਵੱਢਣ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵੱਢ ਕੱਟ ਦਾ ਇਹਦੀ ਤੁਸੀਂ ਮੰਨ ਕੇ ਚੱਲੋ ਵੀ ਜੇ ਤੁਸੀਂ ਕੁਝ ਵਧੀਆ ਕਰਨਾ, ਦੇਖੋ ਢਹਿ ਢਹਿ ਡਿੱਗ ਡਿੱਗ ਕੇ ਹੀ ਸਵਾਰ ਵਧੀਆ ਹੋ ਜਾਂਦਾ।
ਹੂੰ ਹੂੰ
ਜੇ ਆਪਾਂ ਗਲਤੀ ਨਹੀਂ ਕਰਾਂਗੇ ਤਾਂ ਆਪਾਂ ਵਧੀਆ ਵੀ ਕਿਵੇਂ ਕਰਾਂਗੇ।
ਹੂੰ ਤੇ ਹੁਣ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਉਸ ਜਗ੍ਹਾ ਤੇ ਆ ਗਈ ਆ ਵੀ ਇਹ ਜ਼ਿਮੀਂਦਾਰ ਦੇ ਖੇਤ ਦੇ ਚੱਲ।
ਹਾਂਜੀ ਹਾਂਜੀ ਹਾਂਜੀ, ਇਹਦੀ ਸਾਨੂੰ ਹਾਂਜੀ ਇਹਦੀ ਮੈਨੂੰ ਖੁਦ ਤਸੱਲੀ ਆ। ਦੇਖੋ ਜੀ, ਮੈਨੂੰ ਮੈਂ ਤੁਹਾਨੂੰ ਦੱਸਿਆ ਗੱਲ ਪਹਿਲਾਂ ਹੀ, ਆਪਾਂ ਇੰਨਾ ਘਾਟਾ ਖਾ ਕੇ ਚੀਜ਼ ਬਣਾਈ ਤੇ ਮੈਂ ਜ਼ਿਮੀਦਾਰ ਇੱਕ ਖੁਦ ਵੀ ਜ਼ਿਮੀਦਾਰਾਂ ਤੇ ਆਪਾਂ ਸਮਝਦੇ ਹਾਂ ਇਸ ਚੀਜ਼ ਨੂੰ ਵੀ ਕਿੰਨੇ ਕੁ ਪੈਸੇ ਲੱਗਦੇ ਆ ਤੇ ਜਦੋਂ ਚੀਜ਼ ਨਹੀਂ ਚੱਲਦੀ ਤਾਂ ਉਹਦਾ ਦੁੱਖ ਕਿੰਨਾ, ਕਿਉਂਕਿ ਬਾਅਦ ਚ ਕੰਪਨੀ ਵਾਲੇ ਪਤਾ ਕੀ ਗੱਲ ਹੈ ਜੀ, ਕੇਰਾਂ ਤਾਂ ਅਗਲਾ ਵੇਚਣ ਵਾਸਤੇ ਵੀ ਲੈ ਜਾਓ ਜੀ ਅਸੀਂ ਆ ਜਾਂਗੇ, ਮੁੜ ਕੇ ਅਗਲਾ ਨਾ ਫੋਨ ਚੱਕਦਾ ਨਾ ਸਰਵਿਸ 'ਚ ਬਹੁਤ ਦਿੱਕਤ ਹੁੰਦੀ ਆ।
ਹੂੰ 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 ਹੂੰ
ਆਪਾਂ ਕਾਫੀ ਧਰਨੇ ਧੁਰਨੇ ਵੀ ਕਾਫੀ ਲੱਗ ਜਾਂਦੇ ਫੈਕਟਰੀਆਂ ਦੇ ਬਾਹਰ ਵੀ ਹਾਂ ਜੀ ਵੀ ਸਾਡੀ ਗੱਲ ਸੁਣਦੇ ਨਹੀਂ ਹੈਗੇ ਜੇ ਵੀ ਫੈਕਟਰੀ ਵਾਲੇ।
ਹੂੰ ਤੇ ਗੁਰਿੰਦਰ ਫਿਰ ਇਹ ਇਹ ਤਾਂ ਲੋਨ ਅਗਲੇ ਨੂੰ ਕਰਾਉਣਾ ਹੁੰਦਾ, ਤੇ ਲੋਨ ਤੇਰੇ ਵਾਲੀ ਤੇ ਲੋਨ ਹੋ ਜੂ?
ਹਾਂਜੀ, ਲੋਨ ਹੋ ਜਾਊਗਾ ਜੀ, ਸਾਰੀਆਂ ਅਪਰੂਵਲਾਂ ਲਈਆਂ ਹੋਈਆਂ ਨੇ ਜੀ।
ਅਪਰੂਵਲਾਂ ਲੈ ਲਈਆਂ ਸਾਰੀਆਂ? ਹੂੰ ਲੋਨ ਸਬਸਿਡੀ।
ਤੇ ਇਹ ਹਾਂਜੀ, ਇਹ ਸੈਂਟਰ ਗੌਰਮੈਂਟ ਦੀ ਸਕੀਮ ਆ ਜੀ ਇੱਕ ਏ I F, ਨੱਬੇ ਪਰਸੈਂਟ ਦਾ ਲੋਨ ਹੋ ਜਾਂਦਾ ਤੇ ਵਿਆਜ ਦੇ ਉੱਤੇ ਸਬਸਿਡੀ ਆ ਜੀ, ਤਿੰਨ ਪਰਸੈਂਟ ਸਬਸਿਡੀ ਹੁੰਦੀ ਹੈ ਵਿਆਜ ਤੇ, ਨੌ ਪਰਸੈਂਟ ਵਿਆਜ ਪੈਂਦਾ, ਤਾਂ ਛੇ ਪਰਸੈਂਟ ਜ਼ਿਮੀਂਦਾਰ ਨੇ ਦੇਣਾ, ਤਿੰਨ ਪਰਸੈਂਟ ਸੈਂਟਰ ਗੌਰਮੈਂਟ ਦਿੰਦੀ ਆ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ
ਤਾਂ ਜਿੰਨੇ ਮੰਨ ਲਓ ਤੁਹਾਡੀ ਲੋਨ ਦੀ ਅਮਾਊਂਟ ਆ ਜੀ, ਮੰਨ ਲਓ ਫੋਰ ਐਗਜ਼ਾਮਪਲ ਨੌ ਲੱਖ ਆ ਜਾਂ ਦਸ ਲੱਖ ਆ, ਤਾਂ ਉਹ ਜ਼ਿਮੀਂਦਾਰ ਨੇ ਮੰਨ ਲਓ ਸੱਤ ਕੁ ਲੱਖ ਹੀ ਭਰਨਾ, ਤਿੰਨ ਲੱਖ ਰੁਪਏ ਸਬਸਿਡੀ ਹੋ ਜਾਂਦੀ ਆ। ਤਾਂ ਇਹਦੇ ਸਬਸਿਡੀ ਦਾ ਵੀ ਆਪਸ਼ਨ ਮਤਲਬ ਹੈਗੀ ਆ, ਆਪਾਂ ਆਪਾਂ ਕਰਾ ਕੇ ਦੇਵਾਂਗੇ ਸਾਰਾ ਕੁਛ, ਬਸ ਸਿਬਲ ਸਹੀ ਹੋਣਾ ਚਾਹੀਦਾ ਜੀ।
ਹੂੰ ਠੀਕ ਹੈ, ਠੀਕ ਹੈ।
ਸਿਬਲ ਸਹੀ ਹੋਵੇ ਤਾਂ ਅਸੀਂ ਪੰਦਰਾਂ ਕੁ ਦਿਨਾਂ ਚ ਲੋਨ ਅਸੀਂ ਇੱਥੇ ਸਾਰਾ ਸਾਡੇ ਕੋਲ ਸੁਵਿਧਾ ਹੈਗੀ ਆ, ਬੰਦਾ ਕਿਤੋਂ ਦਾ ਵੀ ਹੋਏ ਆਲ ਇੰਡੀਆ ਚੋਂ, ਅਸੀਂ ਉੱਥੇ ਹੀ ਅਗਲੇ ਦਾ ਕਰਾ ਕੇ ਦੇਵਾਂਗੇ ਜੀ ਸਾਰਾ।
ਵਾਹ, ਵੈਸੇ ਵੈਸੇ ਮਾੜੀ ਮਸ਼ੀਨ ਵੇਚਣ ਵਾਲੇ ਬੰਦੇ ਦਾ ਮੈਂ ਮੇਰੇ ਹਿਸਾਬ ਨਾਲ ਧੰਨਵਾਦ ਆ ਵੀ ਇਹ ਬੰਦੇ ਨੂੰ ਉਹਨੇ ਫੈਕਟਰੀ ਦਾ ਮਾਲਕ ਬਣਾ,
ਹਾਂਜੀ ਹਾਂਜੀ। ਆਪਾਂ ਫੈਕਟਰੀ ਦਾ ਮਾਲਕ ਬਣਾਤਾ। ਹਾਂਜੀ ਹਾਂਜੀ। ਆਪਾਂ ਤਾਂ ਆਰਾਮ ਨਾਲ ਗੱਠਾਂ ਵੇਚਦੇ ਸੀਗੇ ਜੀ, ਵਧੀਆ ਕਰਦੇ ਸੀ ਕੰਮ।
ਹਨਾ? ਇਹ ਬੰਦੇ ਨੂੰ ਮਾੜੀ ਮਸ਼ੀਨ ਵੇਚ ਕੇ ਬੰਦੇ ਨੇ ਫੈਕਟਰੀ ਦਾ ਮਾਲਕ ਬਣਾਤਾ, ਤੇ ਆਹ ਕੀ ਬਣਾਇਆ?
ਹਾਂਜੀ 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 ਹਾਂਜੀ। ਇਹ ਨਾ ਜੀ ਮਿਨੀ ਬੀਡਰ ਕਹਿੰਦੇ ਆ ਇਹਨੂੰ, ਗੰਨਾ ਗੁੜਦੀ ਆ ਇਹ। ਇਹ ਯੂਪੀ ਜਾਂਦੀਆਂ ਨੇ ਜੀ ਮਸ਼ੀਨਾਂ, ਯੂਪੀ ਡੀਲਰਾਂ ਕੋਲ ਜਾਂਦੀਆਂ ਨੇ ਇਹ।
ਹੂੰ ਹੂੰ ਹੂੰ
ਇਹ ਹੁਣ ਤਿਆਰ ਹੀ ਖੜੀਆਂ ਨੇ, ਸ਼ਾਮ ਨੂੰ ਵਗ ਜਾਣਗੀਆਂ।
ਅੱਛਾ।
ਇੱਕ ਲੋਟ ਆ ਇਹ। ਹਾਂਜੀ।
ਹੂੰ।
ਇਹ ਉਵੇਂ ਪ੍ਰੋਡਕਸ਼ਨ 'ਚ ਕੰਮ ਚੱਲੀ ਜਾਂਦਾ, ਬਣੀ ਜਾਂਦਾ ਤੇ ਜਾਈ ਜਾਂਦਾ ਜੀ।
ਅੱਛਾ, ਇਹ ਤਾਂ ਤੇਰਾ ਯੂਪੀ ਜਾਂਦਾ ਇਹ।
ਇਹ ਯੂਪੀ ਜਾਂਦਾ। ਹਾਂਜੀ।
ਅੱਛਾ, ਇਹ ਗੰਨਾ ਗੁੜ ਦਾ ਰੂਟਾਵੀਟਰ ਆ।
ਰੋਟਾਵੀਟਰ ਆ ਜੀ, ਮਿਨੀ ਰੋਟਾਵੀਟਰ ਵਾਂਗੂ ਹੋ ਗਿਆ। ਹਾਂਜੀ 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 ਹਾਂਜੀ, ਬੈੱਡ ਛੱਡ ਦਿੰਦਾ।
ਹਾਂ, ਖਾਲੀਆਂ ਖਾਲੀਆਂ ਵਿੱਚੋਂ ਕੱਢੀ ਜਾਂਦਾ, ਬੈੱਡ ਛੱਡ ਦਿੰਦਾ।
ਹਾਂਜੀ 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 ਹਾਂਜੀ
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ। ਅੱਛਾ, ਇਹ ਤਾਂ ਯੂਪੀ ਵਾਸਤੇ ਬਣ ਰਿਹਾ, ਇਧਰ ਪੰਜਾਬ 'ਚ ਨਹੀਂ ਲੈਂਦੇ ਹੋਣੇ ਇਹਨਾਂ ਨੂੰ।
ਹਾਂਜੀ। ਪੰਜਾਬ 'ਚ ਆਪਣੇ ਥੋੜ੍ਹਾ ਘੱਟ ਲੱਗਦਾ ਜੀ, ਉੱਧਰਲੀ ਸਾਈਡ ਹੁਸ਼ਿਆਰਪੁਰ ਸਾਈਡ ਲੱਗਦਾ, ਉਹ ਅਸੀਂ ਫਿਰ ਇੱਥੇ ਪ੍ਰੋਪਰ ਬਣਾ ਕੇ ਕਰ ਕਰ ਦਿੰਦੇ ਹਾਂ। ਪਰ ਇਹ ਪ੍ਰੋਡਕਸ਼ਨ 'ਚ ਕੰਮ ਆਪਣਾ ਉੱਧਰ ਹੀ ਚੱਲਦਾ, ਜਿਵੇਂ ਯੂਪੀ ਗੰਨਾ ਗੰਨੇ ਵਾਲੀ ਬੈਲਟ ਆ, ਕਰਨਾਲ ਤੋਂ ਗਾਹਾਂ ਸਾਰੀ ਬਿਜਨੌਰ ਤੱਕ, ਉਹ ਡਾਇਰੈਕਟ ਹੀ ਸਿੱਧਾ ਸਿੱਧਾ ਡਾਇਰੈਕਟ ਚਲਾ ਜਾਂਦਾ ਜੀ ਉੱਧਰ ਮਾਲ।
ਅੱਛਾ ਜੇ ਅੱਛਾ ਅੱਛਾ, ਇਹ ਤਾਂ ਤੁਹਾਡਾ ਡਾਇਰੈਕਟ ਹੀ ਸੰਪਰਕ ਹੋਊਗਾ ਉਧਰ। ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਵੈਸੇ ਜੇ ਕੋਈ ਬੰਦਾ ਤੁਹਾਡੇ ਏਰੀਏ ਦਾ, ਪਟਿਆਲੇ ਦੇ ਬਿਲਕੁਲ ਨੇੜੇ ਆ ਆਪਾਂ, ਇਹ ਪਟਿਆਲੇ ਦੇ ਨਾਲ ਕਿਹੜਾ ਪਿੰਡ ਆ ਇਹ?
ਹਾਂਜੀ ਹਾਂਜੀ ਹਾਂਜੀ। ਇਹ ਪਟਿਆਲੇ ਤੋਂ ਤਕਰੀਬਨ ਬਾਈ ਕਿਲੋਮੀਟਰ ਹੈ ਜੀ, ਪਿੰਡ ਬਲਬੇੜਾ ਪਿੰਡ ਆ ਜੀ ਇਹ, ਖਾਸ ਬਲਬੇੜਾ ਮੇਨ ਰੋਡ 'ਤੇ ਹੀ ਪਿੰਡ ਆ ਜੀ ਆਪਣਾ ਇਹ।
ਹਾਂ, ਤੇ ਪਟਿਆਲੇ ਦੇ ਨੇੜੇ ਤੇੜੇ ਜੇ ਕੋਈ ਬੰਦਾ ਹੈਗਾ ਨਾ, ਬਲਵੇੜੇ ਦੇ ਨੇੜੇ ਤੇੜੇ ਵਾਲਾ, ਤੇ ਉਹ ਬਾਈ ਤੋਂ ਜੇ ਉਹਦੀ ਚੱਲਦੀ ਮਸ਼ੀਨ ਦੇ ਵਿੱਚ ਵੀ ਕੋਈ ਸੋਧ ਕਰਾਉਣੀ ਚਾਹੁੰਦਾ ਤਾਂ ਕਰਾ ਸਕਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਆਪਾਂ ਕਰ ਦਾਂਗੇ ਜੀ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ ਹਾਂਜੀ
ਤੇ ਦੂਸਰੀ ਗੱਲ ਸੱਜਣੋ ਇਹ ਆ ਬਈ ਨੰਬਰ ਬਾਈ ਦਾ ਸਕਰੀਨ ਤੇ ਦਿਖਾਈ ਦੇ ਰਿਹਾ।
ਹਾਂਜੀ
ਕਿੰਨੀ ਤਰੀਕ ਤੱਕ ਕੋਈ ਬੰਦਾ ਤੁਹਾਡੇ ਕੋਲੇ ਸਾਈ ਦੇਵੇ? ਕਿਉਂਕਿ ਲੇਟ ਜਿਵੇਂ ਆਪਾਂ ਹੋਏ ਆ, ਆਪਾਂ ਕਿਸੇ ਨੂੰ ਨਾ ਕਰੀਏ ਤਾਂ ਬਹੁਤ ਚੰਗੀ ਗੱਲ ਆ
ਹਾਂਜੀ। ਅਸੀਂ ਪੰਦਰਾਂ ਕੁ ਦਿਨ ਲੈਂਦੇ ਹਾਂ ਜੀ।
ਜੀ।
ਪੰਦਰਾਂ ਕੁ ਦਿਨਾਂ ਦੇ ਵਿੱਚ ਅਸੀਂ ਟਰੈਕਟਰ ਮਿਲਣ ਤੋਂ ਬਾਅਦ ਜੀ, ਕਿਉਂਕਿ ਟਰੈਕਟਰ ਦਾ ਮੇਨ ਕੰਮ ਹੁੰਦਾ, ਉਹ 'ਤੇ ਸਟੀਅਰਿੰਗ ਕਿੱਟ ਲੱਗਦੀ ਹੈ ਰਿਵਰਸ ਤੇ ਟੋਕਰੀ ਲੱਗਦੀ ਹੈ ਜੀ।
ਹੂੰ ਹੂੰ
ਮੇਨ ਕੰਮ ਟਰੈਕਟਰ ਦਾ ਹੀ ਹੁੰਦਾ ਜੀ ਬਸ। ਉਹ ਟੋਟਲ ਮਸ਼ੀਨ 'ਤੇ ਅਸੀਂ ਪੰਦਰਾਂ ਕੁ ਦਿਨ ਲੈਂਦੇ ਜੀ ਟੋਟਲ, ਪੰਦਰਾਂ ਦਿਨਾਂ 'ਚ ਅਸੀਂ ਬਾਹਰ ਕੱਢ ਦਾਂਗੇ।
ਅੱਛਾ, ਟਰੈਕਟਰ ਛੱਡ ਦੇ ਤੇ ਪੰਦਰਾਂ ਦਿਨਾਂ ਬਾਅਦ ਸਣੇ ਸਾਰੇ ਕਾਹੇ ਲੈ ਜੇ।
ਹਾਂਜੀ। ਸਾਰੇ ਖਸ। ਹਾਂਜੀ ਹਾਂਜੀ।
ਠੀਕ ਆ ਬਈ, ਜੇ ਤੁਸੀਂ ਅੱਜ ਟਰੈਕਟਰ ਛੱਡ ਕੇ ਜਾਂਦੇ ਤਾਂ ਅੱਜ ਤੋਂ ਪੰਦਰਾਂ ਦਿਨ ਨੂੰ ਲੈ ਜਾਓ ਮਸ਼ੀਨ।
ਲੈ ਜੀ। ਹਾਂਜੀ ਹਾਂਜੀ
ਤੇ ਨੰਬਰ ਬਾਈ ਦਾ ਨੋਟ ਕਰ ਲਓ ਗੁਰਿੰਦਰ ਦਾ, ਤੇ ਜਰੂਰ ਬਾਈ ਇਸ ਗੱਲ ਲਈ ਇਹਨੂੰ ਹੌਸਲਾ ਜਰੂਰ ਦੇਣਾ।
ਹਾਂਜੀ
ਤੁਸੀਂ ਇਹ ਦੇਖੋ ਵੀ ਜਿਹੜੇ ਹਿਸਾਬ ਨਾਲ ਇਹ ਰਗੜਿਆ ਗਿਆ ਸੀ, ਇਹ ਬੰਦਾ ਭੱਜ ਸਕਦਾ ਸੀ, ਇਹ ਬੰਦਾ ਟੁੱਟ ਸਕਦਾ ਸੀ, ਇਹ ਬੰਦਾ ਕਹਿ ਸਕਦਾ ਸੀ ਵੀ ਨਹੀਂ ਯਾਰ ਇੰਡੀਆ 'ਚ ਕੱਖ ਨਹੀਂ, ਤੁਸੀਂ ਜਿੱਥੇ ਹੈਗੇ ਹੋ ਉੱਥੇ ਹੀ ਭਾਵੇਂ ਭਾਂਡੇ ਮਾਂਜੀ ਜਾਂਦੇ ਹੋ ਉੱਥੇ ਹੀ ਮਾਂਜੀ ਚੱਲੋ।
ਹਾਂਜੀ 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 ਹਾਂਜੀ। ਇੱਕ ਮੰਜੀ ਜਾਓ। ਹਾਂਜੀ ਹਾਂਜੀ ਹਾਂਜੀ
ਪਰ ਨਹੀਂ, ਇਹ ਬੰਦਾ ਟੁੱਟਿਆ ਨਹੀਂ। ਤੁਸੀਂ ਦੇਖੋ, ਨਿਊਜ਼ੀਲੈਂਡ ਗਿਆ, ਮਿਸਤਰੀ ਬਣ ਗਿਆ, ਬਿਮਾਰ ਹੋ ਗਿਆ ਤਾਂ ਇੰਡੀਆ 'ਚ ਕਾਰੋਬਾਰੀ ਬਣ ਗਿਆ।
ਹਾਂਜੀ ਹਾਂਜੀ
ਜੇ ਇੰਡੀਆ 'ਚ ਕਾਰੋਬਾਰੀ ਬਣੇ ਤਾਂ ਮਸ਼ੀਨ ਮਾੜੀ ਮਿਲ ਗਈ ਤਾਂ ਫੈਕਟਰੀ ਦਾ ਮਾਲਕ ਬਣ ਗਿਆ। ਤੁਸੀਂ ਇਹ ਦੇਖੋ ਬਈ ਇੱਥੋਂ ਇਹ ਮਤਲਬ ਨਿਕਲਦਾ ਵੀ ਜੇ ਤੁਸੀਂ ਖਿਡਾਰੀ ਨਾ ਬਣ ਸਕੇ, ਕੋਚ ਬਣ ਸਕਦੇ ਆ।
ਹਾਂਜੀ
ਜੇ ਤੁਸੀਂ ਕੋਚ ਨਾ ਬਣ ਸਕੇ, ਹੋ ਸਕਦਾ ਅਕੈਡਮੀ ਦੇ ਮਾਲਕ ਬਣ ਜਾਓ ਤੁਸੀਂ, ਪਰ ਤੁਸੀਂ ਉਹ ਫੀਲਡ ਨਾ ਛੱਡੋ, ਤੁਹਾਨੂੰ ਕਾਮਯਾਬੀ ਮਿਲੂਗੀ।
ਹਾਂਜੀ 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 ਹਾਂਜੀ। ਬਿਲਕੁਲ ਜੀ, ਮਿਲੂਗੀ।
ਬਹੁਤ ਕਮਾਲ ਦੀ ਜਾਣਕਾਰੀ ਆ, ਕਮਾਲ ਦਾ ਇਨਸਾਨ ਹੈ, ਤੇ ਮੈਂ ਉਮੀਦ ਕਰਦਾ ਕਿ ਬਹੁਤ ਕਮਾਲ ਤਰੱਕੀ ਕਰੂਗਾ ਇਹ ਸੱਜਣ। ਜਿਹੜੇ ਸੱਜਣ ਇਸ ਬੰਦੇ ਦੀ ਤਰੱਕੀ ਦਾ ਗਵਾਹ ਬਣਨਾ ਚਾਹੁੰਦੇ, ਜਰੂਰ ਜੁੜਿਓ, ਨੰਬਰ ਸਕਰੀਨ ਤੇ ਹੈ।